ਉੱਨੀ ਸਾਲਾਂ ਦੀ ਇੱਕ ਲੜਕੀ ਟਿਊਸ਼ਨ ਖਤਮ ਕਰਨ ਤੋਂ ਬਾਅਦ ਰਾਤ ਨੂੰ ਨੌਂ ਵਜੇ ਆਪਣੇ ਘਰ ਵਾਪਸ ਲੌਟ ਰਹੀ ਸੀ। ਉਹ ਰੇਲਵੇ ਸਟੇਸ਼ਨ ਨੂੰ ਕ੍ਰਾਸ ਕਰਕੇ ਆਪਣੇ ਘਰ ਜਾਇਆ ਕਰਦੀ ਸੀ ਤੇ ਇਸ ਰੇਲਵੇ ਸਟੇਸ਼ਨ ਤੋਂ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਹੀ ਉਸ ਦਾ ਘਰ ਸੀ। ਇਸ ਦੇ ਵਿਚਕਾਰ ਥੋੜਾ ਜਿਹਾ ਰਾਹ ਜਿਹਾ ਸੀ ਜਿਹੜਾ ਸੁੰਨਸਾਨ ਪੈਂਦਾ ਸੀ। ਪਰ ਚੌਦਾਂ ਨਵੰਬਰ ਨੂੰ ਉਹ ਆਪਣੇ ਘਰ ਨਹੀਂ ਪਹੁੰਚਦੀ। ਉਸ ਨੂੰ ਦੋ ਤਿੰਨ ਘੰਟੇ ਲੇਟ ਹੋ ਜਾਂਦੇ ਨੇ ਤਾਂ ਘਰ ਵਾਲੇ ਸਟੇਸ਼ਨ ਵੱਲ ਭਾਲਣ ਦੇ ਲਈ ਪਹੁੰਚਦੇ ਨੇ ਕਿ ਸ਼ਾਇਦ ਉੱਥੇ ਹੋਵੇ। ਤਾਂ ਰੇਲਵੇ ਟਰੈਕ ਦੇ ਕਰੀਬ ਉਹਨਾਂ ਨੂੰ ਇੱਕ ਲੜਕੀ ਪਈ ਹੋਈ ਮਿਲਦੀ ਹੈ, ਕੱਪੜੇ ਪਾਟੇ ਹੋਏ ਸੀ। ਤਾਂ ਪਹਿਲੀ ਨਜ਼ਰੇ ਹੀ ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਕਿ ਜ਼ਬਰਦਸਤੀ ਹੋਈ ਹੈ ਤੇ ਉਹ ਹੁਣ ਤੱਕ ਦਮ ਵੀ ਤੋੜ ਚੁੱਕੀ ਸੀ। ਘਰ ਵਾਲਿਆਂ ਦੁਆਰਾ ਚੀਕ ਚਿਹਾੜਾ ਪਾਇਆ ਗਿਆ ਤੇ ਉਸ ਤੋਂ ਬਾਅਦ ਆਸ-ਪਾਸ ਦੇ ਲੋਕ ਵੀ ਉੱਥੇ ਪਹੁੰਚਣ ਲੱਗੇ, ਨਾਲ ਹੀ ਰੇਲਵੇ ਪੁਲਿਸ ਵੀ ਉੱਥੇ ਪਹੁੰਚੀ ਤੇ ਸਿਟੀ ਪੁਲਿਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹ ਵੀ ਉੱਥੇ ਪਹੁੰਚਦੀ ਹੈ। ਉਸ ਤੋਂ ਬਾਅਦ ਛਾਣਬੀਣ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇਸ ਲੜਕੀ ਦੇ ਕਰੀਬ ਹੀ ਪੁਲਿਸ ਨੂੰ ਇੱਕ ਵਾਈਟ ਸਵੈਟ ਸ਼ਰਟ ਤੇ ਇਸ ਤੋਂ ਇਲਾਵਾ ਇੱਕ ਬੈਗ ਮਿਲਦਾ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਸਟੇਸ਼ਨ ਦੇ ਉੱਤੇ ਇੱਕ ਸੀਸੀਟੀਵੀ ਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਸ ਸਟੇਸ਼ਨ ਦੇ ਉੱਤੇ ਕੋਈ ਵੀ ਸੀਸੀਟੀਵੀ ਕੈਮਰਾ ਮੌਜੂਦ ਨਹੀਂ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਬੈਗ ਦੇ ਵਿੱਚੋਂ ਜੋ ਚੀਜ਼ਾਂ ਮਿਲੀਆਂ ਸੀ, ਉਸ ਤੋਂ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਇਹ ਜੋ ਵੀ ਕਿਸੇ ਦੇ ਦੁਆਰਾ ਕੀਤਾ ਗਿਆ ਉਹ ਇੱਕ ਮੁਸਾਫਰ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਤੋਂ ਪਿਛਲੇ ਸਟੇਸ਼ਨਾਂ ਦੇ ਸੀਸੀਟੀਵੀ ਭਾਲਣੇ ਸ਼ੁਰੂ ਕੀਤੇ ਜਾਂਦੇ ਨੇ। ਉੱਥੇ ਇੱਕ ਕੈਮਰਾ ਮਿਲਦਾ ਜੋ ਇਸ ਸਟੇਸ਼ਨ ਤੋਂ ਪਿਛਲਾ ਸਟੇਸ਼ਨ ਸੀ। ਉੱਥੇ ਜਦੋਂ ਪੁਲਿਸ ਨੇ ਉਸ ਨੂੰ ਦੇਖਿਆ ਤਾਂ ਉਸ ਦੇ ਉੱਤੇ ਪਤਾ ਲੱਗਦਾ ਕਿ ਇੱਕ ਸਵੈਟ ਸ਼ਰਟ ਪਹਿਨੇ ਹੋਏ ਇੱਕ ਇਨਸਾਨ ਤੇ ਨਾਲ ਹੀ ਇੱਕ ਬੈਗ ਲੈ ਕੇ ਉੱਥੇ ਨਜ਼ਰ ਆਉਂਦਾ। ਉਹੀ ਬੈਗ ਤੇ ਉਹੀ ਸਵੈਟ ਸ਼ਰਟ ਜੋ ਪੁਲਿਸ ਨੂੰ ਉਸ ਲੜਕੀ ਦੇ ਕਰੀਬ ਮਿਲੀਆਂ ਸੀ। ਇਹ ਪੂਰੀ ਦੀ ਪੂਰੀ ਘਟਨਾ ਚੌਦਾਂ ਨਵੰਬਰ ਨੂੰ ਸ਼ਾਮ ਦੇ ਵੇਲੇ ਘਟੀ ਸੀ। ਗੁਜਰਾਤ ਸੂਰਤ ਦਾ ਇੱਕ ਰੇਲਵੇ ਸਟੇਸ਼ਨ ਆ ਕਟਵਾੜਾ ਤੇ ਵਲਸਾਟ ਡਿਸਟ੍ਰਿਕਟ ਦੇ ਵਿੱਚ ਪੈਂਦਾ। ਤੇ ਜੋ ਇਨਸਾਨ ਇਹ ਸੀਸੀਟੀਵੀ ਦੇ ਵਿੱਚ ਨਜ਼ਰ ਆਇਆ ਸੀ, ਉਹ ਥੋੜਾ ਜਿਹਾ ਲੰਗੜਾ ਕੇ ਵੀ ਤੁਰ ਰਿਹਾ ਸੀ। ਪੁਲਿਸ ਨੇ ਫਿਰ ਟੀਮਾਂ ਲਗਾਈਆਂ, ਅਲੱਗ-ਅਲੱਗ ਸਟੇਸ਼ਨਾਂ ਦੇ ਉੱਤੇ ਉਹਨਾਂ ਟੀਮਾਂ ਨੂੰ ਭੇਜਿਆ ਗਿਆ, ਰੇਲਵੇ ਪੁਲਿਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ। ਤਾਂ ਪਤਾ ਲੱਗਾ ਕਿ ਇਹ ਬੰਦਾ ਵਾਪੀ ਸਟੇਸ਼ਨ ਤੇ ਪਹੁੰਚਿਆ ਸੀ ਤੇ ਉੱਥੋਂ ਇਸਨੇ ਮੁੰਬਈ ਬਾਂਦਰਾ ਦੀ ਟ੍ਰੇਨ ਫੜੀ ਸੀ। ਹੁਣ ਇਹ ਬੰਦਾ ਵਲਸਾਟ ਤੋਂ ਵਾਪੀ ਤੇ ਵਾਪੀ ਤੋਂ ਬਾਂਦਰਾ ਤੱਕ ਤਾਂ ਭਾਲ ਲਿਆ ਜਾਂਦਾ, ਪਰ ਉਸ ਤੋਂ ਬਾਅਦ ਇਹ ਬੰਦਾ ਗਾਇਬ ਹੋ ਚੁੱਕਿਆ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਗੁਜਰਾਤ ਦੀਆਂ ਅਲੱਗ-ਅਲੱਗ ਜੇਲ੍ਹਾਂ ਦੇ ਨਾਲ ਉਸ ਬੰਦੇ ਦੀ ਤਸਵੀਰ ਨੂੰ ਮੈਚ ਕਰਕੇ ਦੇਖਿਆ ਉੱਥੋਂ ਦੇ ਡਾਟੇ ਦੇ ਨਾਲ ਕਿ ਸ਼ਾਇਦ ਕਿਸੇ ਨਾਲ ਮੈਚ ਕਰ ਜੇ, ਪਰ ਇਹ ਕਿਸੇ ਦੇ ਨਾਲ ਵੀ ਮੈਚ ਨਹੀਂ ਕਰਦਾ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੀ ਉਸੇ ਫੋਟੋ ਨੂੰ, ਕਿਉਂਕਿ ਇਹ ਬੰਦਾ ਰੇਲਵੇ ਦੇ ਉੱਤੇ ਮਿਲਿਆ ਸੀ, ਤਾਂ ਰੇਲਵੇਜ਼ ਨੇ ਜਿਹੜੀਆਂ ਯਾਨੀ ਕਿ ਰੇਲਾਂ ਨੇ ਉਹ ਕਾਫੀ ਜ਼ਿਆਦਾ ਦੂਰ ਦੂਰ ਤੱਕ ਵੀ ਜਾਂਦੀਆਂ ਨੇ, ਸੋ ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਹ ਬੰਦਾ ਗੁਜਰਾਤ ਤੋਂ ਬਾਹਰ ਦਾ ਹੋ ਸਕਦਾ। ਤਾਂ ਇਸੇ ਤੋਂ ਬਾਅਦ ਨੈਸ਼ਨਲ ਲੈਵਲ ਦੇ ਡਾਟਾ ਦੇ ਨਾਲ ਇਸ ਦੀ ਜਾਂਚ ਕੀਤੀ ਜਾਂਦੀ ਤਾਂ ਉਸ ਡਾਟੇ ਦੇ ਵਿੱਚ ਮੌਜੂਦ ਇੱਕ ਸ਼ਖਸ ਦੇ ਨਾਲ ਇਸ ਦਾ ਚਿਹਰਾ ਜਿਹੜਾ ਉਹ ਮਿਲ ਜਾਂਦਾ ਤੇ ਇਹ ਮਿਲਦਾ ਰਾਜਸਥਾਨ ਦੀ ਜੋਧਪੁਰ ਜੇਲ੍ਹ ਦੇ ਵਿੱਚ ਮੌਜੂਦ ਇੱਕ ਕੈਦੀ ਦੇ ਨਾਲ ਜਿਹਦਾ ਨਾਮ ਸੀ ਰਾਹੁਲ ਜੱਟ। ਤੇ ਪਤਾ ਲੱਗਦਾ ਕਿ ਇਹ ਉੱਥੇ ਉਸ ਸਮੇਂ ਟਰੱਕ ਨੂੰ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਜੇਲ੍ਹ ਕੱਟ ਕੇ ਆਇਆ ਸੀ। ਇਸ ਬੰਦੇ ਦੀ ਪਹਿਚਾਣ ਹੋਣ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਬੰਦਾ ਹਰਿਆਣੇ ਦੇ ਰੋਹਤਕ ਦਾ ਰਹਿਣ ਵਾਲਾ ਸੀ। ਪੁਲਿਸ ਉੱਥੇ ਪਹੁੰਚਦੀ ਹੈ ਤਾਂ ਨਾ ਕਾਮਯਾਬੀ ਹੱਥ ਲੱਗਦੀ ਹੈ। ਪਤਾ ਲੱਗਦਾ ਕਿ ਉਸ ਦੀ ਮਾਂ ਤੇ ਉਸ ਦੇ ਭਰਾ ਦੇ ਦੁਆਰਾ ਇਸ ਨੂੰ ਪਹਿਲਾਂ ਹੀ ਉੱਥੋਂ ਕੱਢ ਦਿੱਤਾ ਗਿਆ ਸੀ, ਕਿਉਂਕਿ ਇਹ ਕਾਫੀ ਜ਼ਿਆਦਾ ਚੋਰੀਆਂ ਵਗੈਰਾ ਕਰਿਆ ਕਰਦਾ ਸੀ ਤੇ ਆਂਢ ਗੁਆਂਢ ਦੇ ਵਿੱਚ ਉਹਨਾਂ ਦੀ ਕਾਫੀ ਜ਼ਿਆਦਾ ਬੇਇੱਜ਼ਤੀ ਹੁੰਦੀ ਸੀ। ਇਸੇ ਵਜ੍ਹਾ ਦੇ ਕਾਰਨ ਇਸ ਨੂੰ ਉੱਥੋਂ ਕੱਢ ਦਿੱਤਾ ਗਿਆ ਸੀ ਤੇ ਉੱਥੋਂ ਕੱਢੇ ਜਾਣ ਤੋਂ ਬਾਅਦ ਇਹ ਕਦੇ ਘਰ ਵਾਪਸ ਨਹੀਂ ਸੀ ਆਇਆ। ਪਰ ਪੁਲਿਸ ਦੀ ਕੋਸ਼ਿਸ਼ ਜਾਰੀ ਸੀ। ਚੌਦਾਂ ਨਵੰਬਰ ਨੂੰ ਇਸ ਲੜਕੀ ਮਿਲੀ ਸੀ ਤੇ ਹੁਣ ਤੱਕ ਚੌਵੀ ਨਵੰਬਰ ਤੱਕ ਦਾ ਸਮਾਂ ਆ ਚੁੱਕਿਆ ਸੀ, ਯਾਨੀ ਕਿ ਦਸ ਦਿਨ ਬੀਤ ਚੁੱਕੇ ਸੀ ਤੇ ਇਸੇ ਦੌਰਾਨ ਚੌਵੀ ਨਵੰਬਰ ਨੂੰ ਬਾਂਦਰਾ ਸਟੇਸ਼ਨ ਤੋਂ ਇੱਕ ਹੌਕਰ ਦਾ ਫੋਨ ਪੁਲਿਸ ਸਟੇਸ਼ਨ ਦੇ ਵਿੱਚ ਆਉਂਦਾ। ਹੌਕਰ ਦਰਅਸਲ ਉਹ ਹੁੰਦੇ ਨੇ ਜਿਹੜੇ ਕਿ ਉੱਥੇ ਆਸ-ਪਾਸ ਰੇਹੜੀਆਂ ਵਗੈਰਾ ਲਾਉਂਦੇ ਨੇ ਜਾਂ ਫਿਰ ਆਸ-ਪਾਸ ਰਹਿ ਕੇ ਕੁਝ ਨਾ ਕੁਝ ਵੇਚਦੇ ਰਹਿੰਦੇ ਨੇ, ਤੇ ਇਹ ਬੰਦਾ ਪੁਲਿਸ ਦਾ ਮੁਖਬਰ ਵੀ। ਇਸ ਨੇ ਪੁਲਿਸ ਨੂੰ ਦੱਸਿਆ ਕਿ ਰਾਹੁਲ ਜਾਟ ਬਾਂਦਰਾ ਤੋਂ ਭੁੱਜ ਜਾਣ ਵਾਲੀ ਟ੍ਰੇਨ ਦੇ ਵਿੱਚ ਚੜ੍ਹਿਆ ਤੇ ਉਹ ਲੰਗੜਾ ਕੇ ਵੀ ਤੁਰ ਰਿਹਾ ਸੀ, ਤੇ ਇਸੇ ਦੌਰਾਨ ਭੁੱਜ ਤੋਂ ਪਹਿਲਾਂ ਵਾਪੀ ਸਟੇਸ਼ਨ ਪੈਂਦਾ ਸੀ ਤੇ ਪੁਲਿਸ ਦੇ ਦੁਆਰਾ ਉਸ ਨੂੰ ਵਾਪੀ ਸਟੇਸ਼ਨ ਦੇ ਉੱਤੇ ਹੀ ਅਰੈਸਟ ਕਰ ਲਿਆ ਜਾਂਦਾ। ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਫਿਰ ਇਸ ਤੋਂ ਬਾਅਦ ਰਾਹੁਲ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦਾ, ਤੇ ਜੋ ਕਹਾਣੀ ਉਸ ਦੇ ਦੁਆਰਾ ਪੁਲਿਸ ਨੂੰ ਸੁਣਾਈ ਗਈ ਉਸ ਨੂੰ ਸੁਣ ਕੇ ਪੁਲਿਸ ਦੇ ਵੀ ਹੋਸ਼ ਉੱਡ ਗਏ ਤੇ ਪੁਲਿਸ ਸਮਝ ਗਈ ਕਿ ਅਸੀਂ ਸਿਰਫ ਕਤਲ ਨਹੀਂ ਫੜਿਆ ਜਿਸ ਨੇ ਉਸ ਲੜਕੀ ਨੂੰ ਸੀ, ਬਲਕਿ ਸਾਡੇ ਦੁਆਰਾ ਜਿਸ ਇਨਸਾਨ ਨੂੰ ਫੜਿਆ ਗਿਆ ਉਹ ਇੱਕ ਸੀਰੀਅਲ ਜਿਸ ਦੇ ਦੁਆਰਾ ਕਾਫੀ ਜ਼ਿਆਦਾ ਲੋਕਾਂ ਨੂੰ ਟਪਕਾ ਦਿੱਤਾ ਗਿਆ ਇਸ ਤੋਂ ਪਹਿਲਾਂ ਹੀ। ਪਰ ਉਸਨੇ ਇਹ ਸਭ ਚੀਜ਼ਾਂ ਦੱਸਣ ਦੀ ਸ਼ੁਰੂਆਤ ਉਸ ਚੌਦਾਂ ਨਵੰਬਰ ਵਾਲੀ ਘਟਨਾ ਤੋਂ ਦੱਸੀ। ਉਸਨੇ ਦੱਸਣਾ ਸ਼ੁਰੂ ਕੀਤਾ ਕਿ ਉਹ ਉਸ ਦਿਨ ਕੁਦਵਾੜਾ ਸਟੇਸ਼ਨ ਤੇ ਟਹਿਲ ਰਿਹਾ ਸੀ। ਸਟੇਸ਼ਨ ਤੋਂ ਥੋੜੀ ਦੂਰੀ ਦੇ ਉੱਤੇ ਉਸਨੂੰ ਇੱਕ ਲੜਕੀ ਨਜ਼ਰ ਆਈ ਤਾਂ ਉਸਨੇ ਸੌ ਮੀਟਰ ਤੱਕ ਉਸ ਦਾ ਪਿੱਛਾ ਕੀਤਾ। ਸੁੰਨਸਾਨ ਇਲਾਕਾ ਆਇਆ ਤਾਂ ਉਸਨੇ ਉਸ ਨੂੰ ਜ਼ਬਰਦਸਤੀ ਫੜ ਲਿਆ ਤੇ ਉਸ ਤੋਂ ਬਾਅਦ ਇਸ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਸਾਰਾ ਕੁਝ ਕਰਨ ਤੋਂ ਬਾਅਦ ਉਸ ਦੇ ਦੁਆਰਾ ਉਸ ਦਾ ਦਬਾ ਕੇ ਦਿੱਤਾ ਗਿਆ ਸੀ। ਤੇ ਇਸੇ ਤੋਂ ਬਾਅਦ ਜਦੋਂ ਇਹ ਸਭ ਕੁਝ ਕਰਤਾ ਤਾਂ ਇਸ ਦੌਰਾਨ ਉਸਨੇ ਆਪਣੀ ਇੱਕ ਸਵੈਟ ਸ਼ਰਟ ਸੀ ਜਿਹੜੀ ਉਸਦੇ ਪਹਿਨੀ ਹੋਈ, ਉਸ ਨੂੰ ਉਤਾਰ ਕੇ ਸਾਈਡ ਦੇ ਉੱਤੇ ਰੱਖ ਦਿੱਤਾ ਤੇ ਆਪਣਾ ਬੈਗ ਵੀ। ਤੇ ਇਸੇ ਦੌਰਾਨ ਉਹ ਲੜਕੀ ਉੱਥੇ ਚੁੱਕੀ ਸੀ ਤਾਂ ਇਹ ਬੰਦਾ ਉੱਥੋਂ ਨਿਕਲਦਾ ਸਟੇਸ਼ਨ ਦੇ ਉੱਤੇ ਜਾਂਦਾ ਕਿਉਂਕਿ ਉਸ ਨੂੰ ਤੇਹ ਲੱਗੀ ਹੋਈ ਸੀ। ਉੱਥੋਂ ਇੱਕ ਜੂਸ ਦਾ ਪੈਕਟ ਫੜਦਾ, ਇੱਕ ਦੁੱਧ ਦਾ ਪੈਕਟ ਫੜਦਾ ਤੇ ਵਾਪਸ ਉਸ ਲੜਕੀ ਕੋਲ ਆਉਣ ਲੱਗਦਾ ਤਾਂ ਕਿ ਇਹ ਉਸ ਲੜਕੀ ਦੇ ਨਾਲ ਦੁਬਾਰਾ ਤੋਂ ਇਹ ਸਭ ਕੁਝ ਕਰ ਸਕੇ। ਪਰ ਉਸ ਤੋਂ ਪਹਿਲਾਂ ਹੀ ਉਸਦੇ ਘਰ ਵਾਲੇ ਉਸ ਨੂੰ ਭਾਲਦੇ ਹੋਏ ਉਸ ਸਟੇਸ਼ਨ ਤੇ ਪਹੁੰਚ ਚੁੱਕੇ ਸੀ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਭੀੜ ਹੋ ਚੁੱਕੀ ਸੀ। ਇਸ ਦੇ ਦੁਆਰਾ ਇਹ ਸਭ ਕੁਝ ਦੇਖਿਆ ਜਾਂਦਾ ਤੇ ਇਹ ਆਉਣ ਵਾਲੀ ਨੈਕਸਟ ਟ੍ਰੇਨ ਦੇ ਉੱਪਰ ਹੀ ਚੜ੍ਹ ਜਾਂਦਾ। ਪਰ ਇਸ ਦਾ ਜਿਹੜਾ ਸਵੈਟ ਸ਼ਰਟ ਤੇ ਇਸ ਦਾ ਬੈਗ ਉੱਥੇ ਰਿਹਾ ਸੀ, ਇਸੇ ਤੋਂ ਹੀ ਪੁਲਿਸ ਦੇ ਦੁਆਰਾ ਇਸ ਨੂੰ ਫੜ ਲਿਆ ਗਿਆ ਸੀ, ਵਰਨਾ ਇਸ ਦੇ ਦੁਆਰਾ ਨਾ ਜਾਣੇ ਹੋਰ ਕਿੰਨੇ ਕੁ ਲੋਕ ਦਿੱਤਾ ਜਾਣਾ ਸੀ। ਤੇ ਇਹ ਸਵੈਟ ਸ਼ਰਟ ਇਸ ਦੇ ਦੁਆਰਾ ਜੇ ਨਾ ਛੱਡਿਆ ਜਾਂਦਾ ਤਾਂ ਪੁਲਿਸ ਕਦੇ ਵੀ ਇਸ ਬੰਦੇ ਨੂੰ ਫੜ ਨਹੀਂ ਸੀ ਸਕਦੀ। ਉਸ ਤੋਂ ਬਾਅਦ ਇਸ ਬੰਦੇ ਦੁਆਰਾ ਦੱਸਿਆ ਕਿ ਉਹ ਇੱਥੋਂ ਸਿੱਧਾ ਮੁੰਬਈ ਗਿਆ ਸੀ ਤੇ ਉੱਥੇ ਹਾਵੜਾ ਦੇ ਵਿੱਚ ਉਸਦੇ ਦੁਆਰਾ ਇੱਕ ਹੋਰ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਇਸ ਤੋਂ ਠੀਕ ਪੰਜ ਦਿਨ ਬਾਅਦ ਉਸਦੇ ਦੁਆਰਾ ਇੱਕ ਹੋਰ ਔਰਤ ਨਾਲ ਕਰਕੇ ਉਸ ਨੂੰ ਦਿੱਤਾ ਗਿਆ ਸੀ। ਤੇ ਇੱਥੋਂ ਨਿਕਲ ਕੇ ਉਹ ਆਂਧਰਾ ਪ੍ਰਦੇਸ਼ ਦੇ ਵਿੱਚ ਗਿਆ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਟ੍ਰੇਨ ਦੇ ਹੀ ਇੱਕ ਡਿੱਬੇ ਦੇ ਵਿੱਚ ਉਸਦੇ ਦੁਆਰਾ ਇੱਕ ਹੋਰ ਔਰਤ ਸੀ ਤੇ ਨਾਲ ਹੀ ਉਸ ਨੂੰ ਲੁੱਟਿਆ ਵੀ ਸੀ। ਫਿਰ ਉੱਥੋਂ ਜਾਂਦਾ ਸਿਕੰਦਰਾਬਾਦ ਸਟੇਸ਼ਨ ਤੇ ਉੱਥੇ ਵੀ ਇੱਕ ਟ੍ਰੇਨ 'ਚ ਇੱਕ ਔਰਤ ਕਰਦਾ ਤੇ ਮਾਰ ਦਿੰਦਾ। ਇਸ ਨੇ ਦੱਸਿਆ ਕਿ ਉਸਨੇ ਵੀਹ ਅਕਤੂਬਰ ਨੂੰ ਪਹਿਲਾਂ, ਪੱਚੀ ਨੂੰ ਦੂਜਾ, ਚੌਦਾਂ ਨਵੰਬਰ ਨੂੰ ਤੀਜਾ, ਉੱਨੀ ਨਵੰਬਰ ਨੂੰ ਚੌਥਾ ਤੇ ਤੇਈ ਨਵੰਬਰ ਨੂੰ ਕੀਤਾ ਸੀ। ਇੱਥੇ ਇੱਕ ਹੋਰ ਇੰਪੋਰਟੈਂਟ ਚੀਜ਼ ਇਹ ਵੀ ਹੈ ਕਿ ਇਸ ਦੇ ਦੁਆਰਾ ਜਿੰਨਾ ਵੀ ਔਰਤਾਂ ਦੇ ਨਾਲ ਇਹ ਸਭ ਕੁਝ ਕੀਤਾ ਗਿਆ ਸੀ, ਉਹਨਾਂ ਦੇ ਵਿੱਚੋਂ ਚਾਰ ਆ ਜਿਹੜੀਆਂ ਉਹ ਰਿਜ਼ਰਵ ਡੱਬਿਆਂ ਦੇ ਵਿੱਚ ਸੀ, ਯਾਨੀ ਕਿ ਦਿਵਿਆਂਗ ਰਿਜ਼ਰਵ ਡੱਬਿਆਂ ਦੇ ਵਿੱਚ, ਤੇ ਔਰਤਾਂ ਵੀ ਦਿਵਿਆਂਗ ਹੀ ਸੀ। ਪਰ ਜਿਹੜੀ ਲੜਕੀ ਨੂੰ ਇਸ ਦੇ ਦੁਆਰਾ ਬਾਹਰ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ ਚੌਦਾਂ ਨਵੰਬਰ ਨੂੰ, ਉਹ ਲੜਕੀ ਦਿਵਿਆਂਗ ਨਹੀਂ ਸੀ ਤੇ ਇਹ ਵੀ ਦਿਵਿਆਂਗ ਸੀ। ਇਸੇ ਵਜ੍ਹਾ ਦੇ ਕਾਰਨ ਦਿਵਿਆਂਗ ਡੱਬਿਆਂ ਦੇ ਵਿੱਚ ਚੜ੍ਹਦਾ ਸੀ ਤੇ ਉੱਥੇ ਦਿਵਿਆਂਗ ਔਰਤਾਂ ਨਾਲ ਹੀ ਇਹ ਸਭ ਕੁਝ ਕਰਿਆ ਕਰਦਾ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਇਸ ਨੂੰ ਪੁੱਛਿਆ ਜਾਂਦਾ ਕਿ ਤੂੰ ਅਜਿਹਾ ਕੀਤਾ ਕਿਉਂ ਆ, ਫਿਰ ਇਹਦੇ ਦੁਆਰਾ ਆਪਣੀ ਸਟੋਰੀ ਦੱਸਣੀ ਸ਼ੁਰੂ ਕੀਤੀ ਜਾਂਦੀ ਹੈ ਕਿ ਜਦੋਂ ਉਹ ਛੋਟਾ ਸੀ ਤਾਂ ਉਸ ਨੂੰ ਪੋਲੀਓ ਹੋ ਗਿਆ ਸੀ ਤੇ ਪੋਲੀਓ ਹੋਣ ਤੋਂ ਬਾਅਦ ਉਹ ਅਕਸਰ ਜਦੋਂ ਸਕੂਲ ਜਾਇਆ ਕਰਦਾ ਸੀ ਤਾਂ ਲੋਕ ਉਸ ਨੂੰ ਲੰਗੜਾ ਲੰਗੜਾ ਕਿਹਾ ਕਰਦੇ ਸੀ, ਕਿਉਂਕਿ ਉਸ ਦੀ ਲੱਤ ਦੇ ਵਿੱਚ ਪੋਲੀਓ ਹੋਇਆ ਹੋਇਆ ਸੀ। ਤੇ ਇਸ ਤੋਂ ਇਲਾਵਾ ਉਹ ਟਰੱਕ ਚਲਾਉਣ ਦਾ ਬਹੁਤ ਜ਼ਿਆਦਾ ਸ਼ੌਕੀਨ ਸੀ। ਉਸਨੇ ਸੋਚਿਆ ਕਿ ਜਦੋਂ ਉਹ ਵੱਡਾ ਹੋਊ ਤਾਂ ਟਰੱਕ ਚਲਾਉਣ ਜ਼ਰੂਰ ਲੱਗੂਗਾ, ਪਰ ਉਸਦੇ ਦਿਵਿਆਂਗ ਹੋਣ ਦੀ ਵਜ੍ਹਾ ਦੇ ਕਾਰਨ ਟਰੱਕ ਚਲਾਉਣਾ ਤਾਂ ਦੂਰ, ਕਿਸੇ ਦੁਆਰਾ ਉਸਨੂੰ ਟਰੱਕ ਦੇ ਨੇੜੇ ਵੀ ਨਹੀਂ ਸੀ ਆਉਣ ਦਿੱਤਾ। ਤਾਂ ਇਸੇ ਵਜ੍ਹਾ ਦੇ ਕਾਰਨ ਉਸਦੇ ਦੁਆਰਾ ਸਭ ਤੋਂ ਪਹਿਲਾਂ ਟਰੱਕ ਚੋਰੀ ਕਰਨੇ ਸ਼ੁਰੂ ਕਰ ਲਏ ਗਏ ਸੀ ਤੇ ਟਰੱਕ ਚੋਰੀ ਕਰਦੇ ਕਰਦੇ ਉਸਦੇ ਦੁਆਰਾ ਟੋਟਲ ਬਾਰਾਂ ਟਰੱਕਾਂ ਨੂੰ ਚੋਰੀ ਕੀਤਾ ਗਿਆ। ਟਰੱਕ ਚੋਰੀ ਕਰਦਾ ਉਸਦੇ ਵਿਚਲਾ ਮਾਲ ਸੀ ਹੁੰਦਾ ਸੀ ਜਿਹੜਾ, ਉਸ ਨੂੰ ਵੇਚ ਦਿੰਦਾ ਸੀ ਤੇ ਇਸ ਤੋਂ ਇਲਾਵਾ ਜਿਹੜਾ ਟਰੱਕ ਹੁੰਦਾ ਸੀ ਉਸ ਨੂੰ ਕਿਸੇ ਸੁੰਨਸਾਨ ਇਲਾਕੇ ਦੇ ਵਿੱਚ ਛੱਡ ਦਿਆ ਕਰਦਾ ਸੀ। ਤੇ ਇਸੇ ਦੌਰਾਨ ਇਹ ਕਾਫੀ ਵਾਰ ਫੜਿਆ ਵੀ ਗਿਆ ਸੀ ਤੇ ਜੇਲ੍ਹ ਦੇ ਵਿੱਚ ਵੀ ਇਸ ਦਾ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ ਲਗਾਤਾਰ। ਤੇ ਆਖਰੀ ਵਾਰ ਵੀ ਇਹ ਜੇਲ੍ਹ ਦੇ ਵਿੱਚ ਟਰੱਕ ਦੇ ਮਾਮਲੇ ਦੇ ਵਿੱਚ ਹੀ ਗਿਆ ਸੀ ਤੇ ਉਸੇ ਜੁਰਮ ਦੇ ਵਿੱਚ ਇਹ ਜੇਲ੍ਹ ਵੀ ਕੱਟ ਰਿਹਾ ਸੀ ਤੇ ਬੇਲ ਦੇ ਉੱਤੇ ਰਿਹਾ ਹੋ ਗਿਆ ਸੀ। ਤੇ ਇਸੇ ਤੋਂ ਬਾਅਦ ਇਸ ਦੇ ਦੁਆਰਾ ਔਰਤਾਂ ਨੂੰ ਆਪਣਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਤੇ ਇਸ ਤੋਂ ਬਾਅਦ ਚੌਵੀ ਨਵੰਬਰ ਨੂੰ ਇਸ ਨੂੰ ਦੁਬਾਰਾ ਤੋਂ ਪੁਲਿਸ ਦੇ ਦੁਆਰਾ ਫੜ ਲਿਆ ਗਿਆ ਤੇ ਫੜਨ ਤੋਂ ਬਾਅਦ ਇਹ ਸਾਰੀ ਸੱਚਾਈ ਇਸ ਬੰਦੇ ਦੀ ਪੁਲਿਸ ਦੇ ਸਾਹਮਣੇ ਆਈ ਕਿ ਇਹ ਕੋਈ ਆਮ ਕੰਮ ਨਹੀਂ ਆ, ਬਲਕਿ ਇਹ ਬੰਦਾ ਤਾਂ ਨਾ ਜਾਣੇ ਕਿੰਨਿਆਂ ਨੂੰ ਹੋਰ ਠਿਕਾਣੇ ਲਾਉਣ ਦਾ ਜੇ ਇਸ ਨੂੰ ਫੜਿਆ ਨਾ ਜਾਂਦਾ, ਕਿਉਂਕਿ ਜਿੰਨੇ ਦੇ ਦੁਆਰਾ ਕੀਤੇ ਗਏ ਸੀ ਉਹ ਸਾਰੇ ਸਾਰੇ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਕੀਤੇ ਗਏ ਸੀ। ਤਾਂ ਇਹ ਸੀ ਇਸ ਬੰਦੇ ਦੀ ਪੂਰੀ ਕਹਾਣੀ, ਨਾਮ ਸੀ ਰਾਹੁਲ ਜਾਟ। ਤੁਹਾਡਾ ਇਸ ਦੇ ਬਾਰੇ ਵਿੱਚ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।